ਇਹ ਕੈਂਪ ਅਸੀਂ ਐਸਐਮਓ ਸਾਹਿਬ ਕੋਲੇ ਬੇਨਤੀ ਕਰੀ ਸੀਗੀ ਜੀ, ਪੰਜ, ਛੇ, ਸੱਤ ਤੇ ਅੱਠ ਨੰਬਰ ਵਾਰਡ ਦਾ ਮਤਲਬ ਸੇ ਪਾਣੀ ਜ਼ਿਆਦਾ ਖੜਦਾ ਸੀਗਾ ਜੀ, ਇਸ ਕਰਕੇ ਬਿਮਾਰੀ ਦਾ ਖਤਰਾ ਹੋ ਗਿਆ ਸੀਗਾ ਜੀ। ਬੁਖਾਰ ਤੇ ਮਤਲਬ ਚਿਕਨਗੁਨੀਆ ਵਗੈਰਾ ਦੀ ਸ਼ਿਕਾਇਤ ਸੀ ਲੱਗਦੀ ਸੀਗੀ। ਚਲੋ ਕੇਸ ਤਾਂ ਕੋਈ ਨਹੀਂ ਆਇਆ, ਇਸ ਕਰਕੇ ਬਿਰਛਾ ਪ੍ਰਧਾਨ ਜੀ ਅਸੀਂ ਦਫ਼ਤਰ ਇੰਚਾਰਜ ਕੋਲੇ ਬੇਨਤੀ ਕਰੀ, ਇਹਨਾਂ ਨੇ ਦਫ਼ਤਰ 'ਚ ਗੱਲ ਕਰਕੇ ਐਮਐਲਏ ਸਾਹਿਬ ਨਾਲ ਜੀ ਇੱਥੇ ਕੈਂਪ ਲਵਾਇਆ ਜੀ।
ਇਸ ਕੈਂਪ ਦੇ ਵਿੱਚ ਵਾਰਡ ਦੇ ਲੋਕ ਅ, ਕਾਫੀ ਮਾਤਰਾ ਵਿੱਚ ਪਹੁੰਚ ਰਹੇ ਜੀ?
ਬਹੁਤ ਮਾਤਰਾ 'ਚ ਆ ਰਹੇ ਹੈ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਟੈਸਟ ਹੋ ਰਹੀ ਹੈ ਜੀ, ਦਵਾਈਆਂ ਮਿਲ ਰਹੀਆਂ ਜੀ।
ਇਹ ਜਿਹੜੇ ਟੈਸਟ ਹੈ, ਦਵਾਈਆਂ ਸਭ ਕੁਝ ਫ੍ਰੀ ਹੈ?
ਇਸ ਤੋਂ
ਹਾਂਜੀ, ਫ੍ਰੀ ਹੈ ਬਿਲਕੁਲ ਜੀ।
ਇਸ ਤੋਂ ਇਲਾਵਾ ਜੀ ਹੁਣ ਅਗਲਾ ਕਿਹੜਾ ਵਾਰਡ ਹੈ ਜਿੱਥੇ ਕੈਂਪ ਲਗਾਉਣ ਜਾ ਰਹੇ ਹੋ?
ਇਸ ਤੋਂ ਬਾਅਦ ਐਮਸੀ ਸਾਹਿਬ ਸਾਡੇ ਵੜ ਕੇ ਮਤਲਬ ਸਿਸਟਮ ਕਰਨਗੇ ਜੀ, ਜਿੱਧਰ ਵੀ ਜ਼ਿਆਦਾ ਸ਼ਿਕਾਇਤ ਹੋਈ ਉਧਰ ਕੈਂਪ ਲਵਾਵਾਂਗੇ ਜੀ।
ਠੀਕ ਹੈ।
ਇੱਕ ਦੋ ਇੱਕ ਤੇ ਦੋ ਨੰਬਰ ਰਿਕਾਰਡ ਤੇ ਲੱਗ ਰਿਹਾ ਕੈਂਪ ਜੀ।
ਠੀਕ ਹੈ ਮਾਤਾ ਜੀ, ਅੱਜ ਤੁਹਾਡੇ ਇੱਥੇ ਵਾਰਡ ਦੇ ਵਿੱਚ ਅ, ਸਿਹਤ ਵਿਭਾਗ ਵੱਲੋਂ ਜਿਹੜਾ ਕੈਂਪ ਲਾਇਆ ਜਾ ਰਿਹਾ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਕੀ ਤਕਲੀਫ ਸੀ ਤੇ ਕੀ ਕਹਿਣਾ ਚਾਹੋਗੇ?
ਸੈੱਲਾਂ ਦੀ ਬਹੁਤ ਪ੍ਰੋਬਲਮ ਹੋ ਰਹੀ ਹੈ ਜੀ, ਸੈੱਲ ਬਹੁਤ ਘਟੇ ਪਏ ਲੋਕਾਂ ਦੇ।
ਅੱਛਾ ਜੀ।
ਸਾਡੇ ਵੀ ਬਹੁਤ ਪਰਿਵਾਰ 'ਚ ਮੈਂਬਰ ਦਾਖਲ ਹੋ ਰਹੇ ਆ, ਵੀ ਹੁਣ ਅੱਗੇ ਨਾਲੋਂ ਬਹੁਤ ਸਹੀ ਨੇਗੇ, ਸਰਸੇ ਲੈ ਕੇ ਗਏ ਹੋਏ ਆ ਜੀ।
ਕੀ ਲੱਛਣ ਆਏ ਉਹਨਾਂ ਨੂੰ, ਤੁਹਾਡੇ ਪਰਿਵਾਰਕ ਮੈਂਬਰਾਂ ਨੂੰ?
ਉਹਨਾਂ ਦੇ ਜੀ ਸੈੱਲ ਘਟ ਗਏ ਸੀਗੇ।
ਹੂੰ ਕੋਈ ਬੁਖਾਰ, ਉਲਟੀ ਵਗੈਰਾ?
ਸੈੱਲ। ਹਾਂਜੀ, ਬੁਖਾਰ, ਇੱਕ ਕਾਲਜੇ 'ਚ ਦਰਦ ਹੁੰਦਾ ਜੀ ਉਹਨਾਂ ਦੇ।
ਅੱਜ ਤੁਸੀਂ ਇੱਥੇ ਦਵਾਈ ਲੈਣ ਪਹੁੰਚੇ ਹੋ, ਤੁਹਾਨੂੰ ਵੀ ਕੋਈ ਤਕਲੀਫ ਹੈ ਜੀ?
ਹਾਂਜੀ।
ਮਿਲੀ ਹੈ ਦਵਾਈ ਤੁਹਾਨੂੰ ਇੱਥੇ?
ਹਾਂਜੀ, ਵਧੀਆ ਮਿਲੀ ਹੈ ਜੀ ਦਵਾਈ, ਵਧੀਆ ਟੈਸਟ ਹੋਏ ਆ ਜੀ।
ਕੀ ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਕੈਂਪ ਹੈ, ਇਹ ਇਹਦਾ ਮਤਲਬ ਪੂਰੇ ਵਾਰਡ ਨੂੰ ਫਾਇਦਾ ਹੈ ਜੀ?
ਹਾਂਜੀ ਹਾਂਜੀ, ਬਹੁਤ ਫਾਇਦਾ ਜੀ।